ਜਿਹੜਾ ਤੁਹਾਨੂੰ ਸਾਰਿਆਂ ਨੂੰ ਪਤਾ ਰਾਣਾ ਬਲਾਚੌਰੀਆ ਮਰਡਰ ਕੇਸ ਸੀਗਾ ਉਹਦੇ ਚ ਜਿਹੜੇ ਤਿੰਨ ਅਕਿਊਜ਼ਡ ਫੜੇ ਹੋਏ ਸੀਗੇ ਉਹਨਾਂ ਚੋਂ ਇੱਕ ਜਿਹੜਾ ਅਕਿਊ ਸੀਗਾ ਕਰਨ ਪਾਠਕ ਇਲਿਆਸ ਕਰਨ ਡਿਫਾਲਟਰ ਉਹ ਉਹ ਤਕਰੀਬਨ ਕੱਲ ਆਪਣਾ ਕਾਫੀ ਦਿਨਾਂ ਤੋਂ ਉਹਨਾਂ ਦੀ ਪਿਛਲਿਆਂ ਤੋਂ ਸੀਆਈਏ ਦੇ ਵਿੱਚ ਰੱਖੇ ਹੋਏ ਸੀ ਇਹਨਾਂ ਨੂੰ ਸਕਿਉਰਿਟੀ ਰੀਜ਼ਨ ਔਰ ਅਗੇ ਇਨਵੈਸਟੀਗੇਸ਼ਨ ਕਰਨ ਦੇ ਲਈ ਕੱਲ ਰਾਤ ਦਾ ਸਮਾਂ ਸੀ ਜਦੋਂ ਇਹਨਾਂ ਨੇ ਇਹਨੇ ਰੌਲਾ ਪਾਇਆ ਵੀ ਮੇਰੀ ਚੈਸਟ ਪੇਨ ਹੋ ਰਹੀ ਹੈ ਮੈਨੂੰ ਦਰਦ ਹੋ ਰਿਹਾ ਬਹੁਤ ਜ਼ਿਆਦਾ ਕਾਫੀ ਤੇ ਆਪਣੇ ਜਿਹੜੇ ਮੁਲਾਜ਼ਮ ਹੈਗੇ ਆ ਜੀ ਉਹ ਇਹਨੂੰ ਲੈ ਕੇ ਹਸਪੀਟਲ ਜਾ ਰਹੇ ਸੀ ਤੇ ਰਸਤੇ ਦੇ ਵਿੱਚ ਇਹਨੇ ਡਰਾਮੇਬਾਜ਼ੀ ਕੀਤੀ ਉੱਥੇ ਗੱਡੀ 'ਚ ਵੀ ਹਾ ਕਰ ਕਰਦਾ ਰਿਹਾ ਤੇ ਅਲਟੀਮੇਟਲੀ ਜਿਹੜੀ ਹੈਗੀ ਹੈ ਗੱਡੀ ਸਾਡੀ ਰੋਕੀ ਗਈ ਉਹਨੂੰ ਦੇਖਣ ਲਈ ਕਿ ਇੱਕ ਡਿਵਾਈਡਰ ਦੇ ਚੜ ਗਈ ਸੀ ਤੁੰਨ ਸੀ 11:30 ਵਜੇ ਦਾ ਵਕਤ ਸੀਗਾ ਜਦੋਂ ਦੇਖਿਆ ਗਿਆ ਤਾਂ ਜਿਹੜੇ ਮੁਲਾਜ਼ਮ ਨੇ ਇਹਦੇ ਹੱਤੜੀ ਲਾਈ ਹੋਈ ਸੀ ਨਾਲ ਉਹਦੇ ਹੱਥ 'ਚੋਂ ਹੱਤੜੀ ਛਡਾ ਕੇ ਖਿੱਚ ਕੇ ਉਹਨੂੰ ਇੰਜਰ ਕਰਕੇ ਇਹ ਉੱਥੋਂ ਮੌਕੇ ਤੋਂ ਫਰਾਰ ਹੋ ਗਿਆ ਰਾਤ ਤੋਂ ਹੀ ਇੱਕ ਮੈਸਿਵ ਮੈਨ ਹੰਟ ਅਕ੍ਰੋਸ ਦਾ ਡਿਸਟ੍ਰਿਕਟ ਲਾਂਚ ਕੀਤੀ ਗਈ ਜੀ ਪੂਰੀ ਪ੍ਰੋਪਰਲੀ ਟੀਮਸ ਬਣਾ ਕੇ ਸਾਰੇ ਏਰੀਆ ਦੇ ਵਿੱਚ ਕਵਰ ਕੀਤਾ ਗਿਆ ਜਿਹੜਾ ਆਪਣਾ ਅਲੱਗ-ਅਲੱਗ ਏਰੀਆ 'ਚ ਨਾਕੇ ਲਾਏ ਗਏ ਐਸਐਚਓ ਸਾਰੇ ਜੀਓਜ਼ ਦੇ ਤੇ ਸਵੇਰੇ ਤਕਰੀਬਨ 6 ਤੋਂ 6.5-7 ਦੇ ਵਿੱਚ ਇਸ ਟਾਈਮ ਦੇ ਵਿੱਚ ਕਿਤੇ ਇਹ ਇੱਥੇ ਪੁਲਿਸ ਪਾਰਟੀ ਨੂੰ ਜਿਹੜਾ ਹੈਗਾ ਇਹ ਕਰਨ ਦਿਖਿਆ ਉਹਨਾਂ ਨੇ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਇਹ ਪਿੱਛੇ ਭੱਜਿਆ ਤਿੰਨ ਸਾਡੇ ਜਿਹੜੇ ਐਸਐਚਓਜ਼ ਦੀ ਟੀਮ ਸੀਗੀ ਆਪਣਾ ਇੰਸਪੈਕਟਰ ਯੁਗੇਸ਼ ਕੁਮਾਰ ਐਸਐਚਓ ਸਿਟੀ ਅਮਨਿੰਦਰ ਤੇ ਨਾਲ ਸੀਆਈਏ ਇੰਚਾਰਜ ਇਹਨਾਂ ਤਿੰਨਾਂ ਨੇ ਜਿਹੜਾ ਹੈਗਾ ਇਹਨੂੰ ਇੱਥੇ ਘੇਰਾ ਪਾਇਆ ਪਰ ਫਿਰ ਵੀ ਇਹਦੇ ਜਦੋਂ ਪਹਿਲਾ ਫਾਇਰ ਲੱਗਿਆ ਸ਼ਾਇਦ ਮੈਨੂੰ ਲੱਗਦਾ ਲੱਤ ਦੇ ਵਿੱਚ ਲੱਗਿਆ ਉਸ ਤੋਂ ਬਾਅਦ ਵੀ ਇਹ ਗਿਰਿਆ ਤੇ ਰੁਕਿਆ ਨੇ ਬਿਲਕੁਲ ਵੀ ਤਕਰੀਬਨ 6 ਤੋਂ 7 ਰਾਉਂਡ ਨੇ ਪੁਲਿਸ ਪਾਰਟੀ ਤੇ ਫਾਇਰ ਕੀਤੇ ਤੇ ਜਵਾਬੀ ਕਾਰਵਾਈ ਚ ਇੰਜਰਡ ਹੋ ਗਿਆ ਇਹਨੂੰ ਚੱਕ ਕੇ ਜੀ ਇੱਥੇ ਜਿਹੜਾ ਨੀਅਰੈਸਟ ਹਸਪੀਟਲ ਹੈਗਾ ਕੰਬੋਜ ਹਸਪੀਟਲ ਉੱਥੇ ਲੈ ਕੇ ਜਾਇਆ ਗਿਆ 15 ਤੋਂ 20 ਮਿੰਟ ਇਹਦਾ ਉੱਥੇ ਇਲਾਜ ਚੱਲਿਆ ਸੀ ਸੈਮੀ ਕੌਨਸ਼ੀਅਸ ਸੀਗਾ ਕਾਫੀ ਉਦੋਂ ਪਰ ਜਦੋਂ ਨਹੀਂ ਇਹਦਾ ਉਹਨਾਂ ਤੋਂ ਇਲਾਜ ਹੋਇਆ ਤੇ ਇਹਨੂੰ ਰੈਫਰ ਕੀਤਾ ਗਿਆ ਵੀ ਇਹਨੂੰ ਜਿਹੜਾ ਆਪਣਾ ਸਰਕਾਰੀ ਹਸਪੀਟਲ ਹੈ ਉੱਥੇ ਲੈ ਕੇ ਜਾਇਆ ਜਾਵੇ ਉੱਥੇ ਜਦੋਂ ਲੈ ਕੇ ਗਏ ਜੀ ਉੱਥੇ ਦੀ ਦੌਰਾਨੇ ਰਾਜ ਡੈਥ ਹੋ ਗਈ ਸੋ ਥਿਸ ਆਹ ਇਹ ਆ ਦ ਫੈਕਟਸ ਆ ਅਰੇਸਟ ਜਿਹੜਾ ਹੈਗਾ ਜੀ ਅਰੇਸਟ ਇਹਦਾ ਇਹ ਵੈਸਟ ਬੰਗਾਲ ਤੋਂ ਕੀਤਾ ਗਿਆ ਸੀ 3-4 ਦਿਨ ਪਹਿਲਾਂ ਮੈਂ ਤੁਹਾਨੂੰ ਪਹਿਲਾਂ ਵੀ ਬਰੀਫ ਕੀਤਾ ਸੀਗਾ ਜੀ ਉਹ ਤਾਂ 3-4 ਦਿਨ ਪਹਿਲਾਂ ਵੈਸਟ ਬੰਗਾਲ ਤੋਂ ਅਰੇਸਟ ਕੀਤਾ ਸੀ ਸਰ ਜੀ ਹਰ ਹੋਇਆ ਤਾਂ ਫਿਰ ਹਰਚਾਰ ਕਿਥੋਂ ਆ ਗਿਆ ਨਹੀਂ ਹਥਿਆਰ ਮੈਂ ਤੁਹਾਨੂੰ ਦੱਸ ਰਿਹਾ ਨਾ ਤਕਰੀਬਨ 6 ਤੋਂ 7 ਘੰਟੇ ਫਰਾਰ ਰਿਹਾ ਹੈ ਇਹ ਤਕਰੀਬਨ ਤਾਂ ਹੁਣ ਇਹ ਨੇ ਜੀ ਸੀਗੀ ਜੀ ਹਾਂਜੀ ਹੱਤਕੜੀ ਹਾਰ ਜਿਹੜੀ ਖੋ ਕੇ ਲੈ ਕੇ ਭੱਜਿਆ ਸੀਗਾ ਉਹ ਸੀਗੀ ਇਹਦੇ ਕੋਲ ਇੱਕ ਹੱਤ ਨੇ ਉਹਦੇ ਨਾਲ ਮਤਲਬ ਨਹੀਂ ਹੁਣ ਮੌਕੇ ਤੇ ਉਸ ਟਾਈਮ ਨਹੀਂ ਮਤਲਬ ਇਹ ਵੀ ਇਹਨੇ ਖੋਲੀ ਹੋਵੇ ਕੀ ਕਰਿਆ ਹੋ ਉਹਨੂੰ ਸਾਨੂੰ ਪਤਾ ਨਹੀਂ ਛੇ ਘੰਟੇ ਚ ਪਰ ਉਦੋਂ ਜਿਹੜਾ ਹੈਗਾ ਇਹ ਹਿੱਟ ਕਰਕੇ ਜ਼ਰੂਰ ਭੱਜਿਆ ਉਹਦੇ ਨਾਲ ਕੋਈ ਇਹਦੇ ਨਾਲ ਦੇ ਪਤਾ ਲੱਗਿਆ ਜੀ ਪਤਾ ਲੱਗਿਆ ਵੀ ਕਿਨੇ ਭਜਾਇਆ ਸੀਗਾ ਨਹੀਂ ਨਹੀਂ ਉੱਥੇ ਉੱਥੇ ਮੌਕੇ ਤੇ ਕੋਈ ਨਹੀਂ ਸੀਗਾ ਉੱਥੇ ਜਿਹੜੀ ਪੁਲਿਸ ਪਾਰਟੀ ਸੀ ਉਹਦੇ ਤੇ ਹੀ ਹਮਲਾ ਕੀਤਾ ਸੀ ਇਹਨੇ ਬਾਕੀ ਜੇ ਹੁਣ ਇਹਨੂੰ ਕੋਈ ਬਾਅਦ ਚ ਕੋਈ ਸਪੋਰਟ ਮਿਲੀ ਹੋਊਗੀ ਉਹਦੇ ਸੀ ਇਨਵੈਸਟੀਗੇਸ਼ਨ ਦੇ ਦੌਰਾਨ ਕਿਉਂਕਿ ਰਾਤ ਵੀ ਜਦੋਂ ਇਹ ਫਰਾਰ ਹੋਇਆ ਉਹ ਪੁਲਿਸ ਵਾਲਾ ਹਿੰਦੀ ਸਪਿੰਡਰ ਹੈਗਾ ਮੁੰਡਾ ਉਹਦੇ ਗੋਲੀ ਲੱਗੀ ਜੀ ਸਰ ਇਹ ਫੜਿਆ ਕਿੱਥੇ ਗਿਆ ਇੱਥੋਂ ਭੱਜ ਰਿਹਾ ਸੀ ਕਿ ਇਹ ਕਿਤੇ ਮੱਧਮੀ ਫਲੈਟ ਸੀ ਨਾ ਮੈਂ ਜਿੱਦਾਂ ਦੱਸ ਰਿਆਂ ਜੀ ਵੀ ਰਾਤ ਤੋਂ ਹੀ ਸਾਰੇ ਡਿਸਟ੍ਰਿਕਟ ਦੇ ਵਿੱਚ ਆਪਰ ਨਾਕੇ ਲਗਾ ਕੇ ਅਲੱਗ-ਅਲੱਗ ਜਿਹੜੀਆਂ ਟੀਮਾਂ ਬਣਾ ਕੇ ਐਸ ਐਚ ਓ ਨੂੰ ਦਿੱਤੀਆਂ ਹੋਈਆਂ ਸੀਗੀਆਂ ਨਾਲ ਜਿਹੜੇ ਜਿੰਨੇ ਆਪਣੇ ਇਨਸਪੈਕਟਰ ਵਗੈਰਾ ਲਾਈਨ 'ਚ ਹੈਗੇ ਆ ਡੀ ਪੀ ਓ 'ਚ ਹੈਗੇ ਆ ਉਹ ਸਾਈਬਰ ਕ੍ਰਾਈਮ ਵਾਲੇ ਉਹ ਸਾਰੇ ਫੀਲਡ ਦੇ ਵਿੱਚ ਸੀਗੇ ਤਾਂ ਕਿ ਇਹਨਾਂ ਨੂੰ ਇਹਨੂੰ ਨੈਬ ਕੀਤਾ ਜਾ ਸਕੇ ਤੇ ਉਸੇ ਉਹਦੇ ਦੌਰਾਨ ਜਿਹੜੀ ਮੈਨੇਜਰ ਦੇ ਦੌਰਾਨ ਇਹਨਾਂ ਨਾਲ ਜਿਹੜਾ ਹੈਗਾ ਕਾਊਂਟਰ ਕਿੰਨੇ ਕਿ ਪੁਲਿਸ ਨਾਸਿਕ ਦਾ ਦਿਲ ਨੂੰ ਕਿਹਾ ਕਿ ਚੈਸਟ ਪੇਨ ਹੋ ਰਹੀ ਹੈ ਕਿੰਨੇ ਕਿ ਪੁਲਿਸ ਨਾਲ ਗਈ ਹੋਈ ਸੀ ਤਿੰਨ ਤਿੰਨ ਮੁਲਾਜ਼ਮ ਸੀਗੇ ਜਿਹੜੇ ਰਾਤ ਉੱਥੇ ਹੀ ਸੀਗੇ ਜਿਹੜੇ ਇਮੀਡੀਏਟਲੀ ਜਿਹਨਾਂ ਨੇ ਉਹ ਅਟੈਂਡ ਕੀਤਾ ਤੇ ਉਹ ਨਾਲ ਲੈ ਕੇ ਗਏ ਸੀ ਬਿਲਕੁਲ ਇਸ ਪਾਸੇ ਇੱਥੇ ਦੇਖਿਆ ਇਥੇ ਇੰਕਾਊਂਟਰ ਹੋਇਆ ਨਹੀਂ ਜਿੱਥੇ ਹਾਂਜੀ ਕਿੰਨੇ ਰਾਉਂਡ ਪਏ ਰਾਉਂਡ ਤਕਰੀਬਨ ਇਹਨੇ 600 ਤੋਂ 800 ਕੀਤੇ ਆ ਜੀ 9 ਤੋਂ 10 ਪੁਲਿਸ ਪਾਰਟੀ ਵੱਲੋਂ ਕੀਤੇ ਗਏ ਪਰ ਐਗਜ਼ੈਕਟ ਨਹੀਂ ਹਲੇ ਹੋਰ ਦੇਖ ਲੈਣੇ ਖੋਲ ਕਿੰਨੇ ਪਏ ਆ ਕਿੰਨੇ ਕਿੰਨੇ ਹੋਏ ਉਹ ਤੁਹਾਨੂੰ ਲੱਗ ਤੋਂ ਬਰੀਫ ਕਰ ਦਾਂਗੇ ਪਰ ਇੱਥੇ ਇੱਥੇ ਲੋਕਾਂ ਦੀ ਕੋਸ਼ਿਸ਼ ਕਰ ਰਿਆ ਸੀ ਨਹੀਂ ਨਹੀਂ ਲੋਕਾਂ ਦੀ ਨਹੀਂ ਜਿੱਥੇ ਤੋਂ ਨਿਕਲ ਰਿਹਾ ਸੀਗਾ ਤਾਂ ਕਿਸੇ ਨੂੰ ਸ਼ੱਕ ਪਿਆ ਵੀ ਇਹ ਹੈਗਾ ਫਿਰ ਕਾਫੀ ਦੌੜਿਆ ਇਹਦੇ ਮਗਰ ਪੁਲਿਸ ਪਾਰਟੀ ਦੌੜੀ ਤਾਂ ਉਹਦੇ ਦੌਰਾਨ ਜਿਹੜਾ ਹੈਗਾ ਇਹਦਾ ਇਨਕਾਊਂਟਰ ਕਿਸੇ ਵਹੀਕਲ ਸੀ ਕਿ ਪੈਦਲ ਨਹੀਂ ਨਹੀਂ ਪੈਦਲ ਜਿਹੜਾ ਵੈਪਨ ਮਿਲਿਆ ਇਹਦੇ ਕੋਲੋਂ ਕਿਹੜਾ ਵੈਪਨ ਹੈ 30 ਬੋਰ ਦਾ ਜ